ਨਾਲ ਅਜੇ ਜੀ ਜੁੜੇ ਨੇ, ਉਹ ਸਾਨੂੰ ਪਰਿਵਾਰ ਦੇ ਬਾਰੇ ਜਾਣਕਾਰੀ ਦੇਣਗੇ, ਪੇਸ਼ੈਂਟ ਦੇ ਬਾਰੇ ਜਾਣਕਾਰੀ ਦੇਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਤਲਬ ਕਿ channel L B S news Shan Punjab ਦੇ ਵਿੱਚ ਇਹ ਬਹੁਤ ਹੀ ਜਿਹੜੀ ਦੁੱਖ ਵਾਲੀ ਗੱਲ ਹੈ, ਆਪਣਾ ਮਰੀਜ਼ ਜੋ ਕਿ ਇਸ ਬਾਰੇ ਵਿਸਤਾਰ ਦੇ ਨਾਲ ਪਰਿਵਾਰ ਬਾਰੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਧੰਨਵਾਦ ਇਨ ਵੀਰਾਂ ਦਾ ਕਰਦਾ ਕਰਨਾ ਚਾਹੁੰਦਾ ਜਿਹੜੇ ਮੰਨ ਲਏ ਅੱਜ ਇਹਨਾਂ ਨੇ ਇਹ ਉਪਰਾਲਾ ਚੱਕਿਆ। ਤੇ ਇਹ ਗੁਰਨਾਮ ਸਿੰਘ ਹੈ ਜੀ, ਇਹ ਕੁਛ ਟਾਈਮ ਤੋਂ ਜਿਹੜੀ ਨਾਮੁਰਾਦ ਬਿਮਾਰੀ ਹੈ ਉਹਨਾਂ ਨੂੰ ਘੇਰ ਲਿਆ ਤੇ ਇਹਦੇ ਵਿਚਾਰੇ ਦੀ ਮੰਨ ਲਓ ਕੋਈ ਮੰਨ ਲਏ ਕਮਾਈ ਦਾ ਸੋਰਸ ਨਹੀਂ ਹੈਗਾ ਇਹਦੇ ਲਵੇ, ਤੇ ਐਂ ਲਾ ਲਓ ਤੁਸੀਂ ਵੀ ਆਪਦਾ ਇਲਾਜ ਆਪ ਨਹੀਂ ਕਰਵਾ ਸਕਦਾ ਇਹ। ਤੇ ਇਸ ਕਰਕੇ ਤੇ ਸਾਰੇ ਨਗਰ ਸਮੂਹ ਨੂੰ ਬੇਨਤੀ ਹੈ ਕਿ ਜਿੰਨੇ ਕੁ ਆਪਣੇ ਲੋ ਲੋੜ ਹੈਗੀ ਹੈ ਵਿਚਾਰੇ ਨੂੰ, ਇਹਨੂੰ ਕੀਤੀ ਜਾਵੇ, ਇਹਦੀ ਮਦਦ ਕੀਤੀ ਜਾਵੇ। ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜਿਹੜੇ ਇਹਨਾਂ ਨੂੰ ਮੰਨ ਲਓ ਲੋੜਵੰਦ ਪਰਿਵਾਰ ਦੀ ਸਹਾਇਤਾ ਕਰਨਗੇ।
ਅੱਛਾ, ਇਹ ਘਰ ਦੇ ਵਿੱਚ ਕਿੰਨੇ ਮਰੀਜ਼ ਨੇ, ਕਿੰਨੇ ਇਹਨਾਂ ਦੇ ਬੇਟੇ ਬੇਟੀਆਂ ਨੇ?
ਇਹ ਇਕੱਲਾ ਹੀ ਕਮਾਉਣ ਵਾਲਾ ਹੈ ਜੀ ਗੁਰਨਾਮ ਸਿੰਘ। ਇਹਦੀ ਗੁੜੀਆ ਹੈ ਜੀ ਬਾਰਾਂ ਤੇਰਾਂ ਸਾਲ ਦੀ, ਇੱਕ ਅੱਠ ਸਾਲ ਦਾ ਮੁੰਡਾ ਹੈ ਜੀ ਇਹ। ਤੇ ਇਹ ਇਕੱਲਾ ਹੀ ਸੀਗਾ ਜੀ ਕਮਾਉਣ ਵਾਲਾ, ਹੋਰ ਕੋਈ ਇਹਨਾਂ ਲਈ ਕੋਈ ਸਮਾ- ਕਮਾਈ ਦਾ ਸੋਰਸ ਨਹੀਂ ਸੀਗਾ। ਇਹੀ ਡਰਾਈਵਰੀ ਕਰਦਾ ਸੀਗਾ। ਇਹ ਹੁਣ ਇਹ ਨਾਮੁਰਾਦ ਬਿਮਾਰੀ ਨੂੰ ਘੇਰ ਲਿਆ।
ਇਹ ਸੀ ਅਜੇ ਕੁਮਾਰ, ਜਿਨ੍ਹਾਂ ਨੇ ਵਿਸਤਾਰ ਦੇ ਨਾਲ ਜਾਣਕਾਰੀ ਪਰਿਵਾਰ ਬਾਰੇ ਦਿੱਤੀ। ਹੁਣ ਇਸ ਤੋਂ ਬਾਅਦ ਸਾਡੇ ਨਾਲ ਕੰਪਿਊਟਰ ਮਾਸਟਰ ਵੀ ਨੇ, ਪ੍ਰਵੀਨ ਸੈਣੀ।
ਜਿਹੜੇ ਵੀ ਆਪਣੇ ਸੰਸਥਾ ਹੈ ਉਹਨਾਂ ਨੂੰ ਅਪੀਲ ਕਰਦਾ ਵੀ ਇਹ ਬਾਈ ਗੁਰਨਾਮ ਸਿੰਘ ਜੀ ਹੈ ਜਿਹੜੇ ਮਤਲਬ ਇਹ ਪਰਿਵਾਰ ਦੇ ਮੋਢੀ ਹੈ, ਇਹਨਾਂ ਦੇ ਜੀਵਨ ਦਾ ਸਵਾਲ ਨਹੀਂ ਹੈ ਸਿਰਫ। ਇਹ ਚਲੇ ਜਾਂਦੇ ਆ ਮਤਲਬ ਸਿਰਫ ਇਹਨਾਂ ਨੂੰ ਫਰਕ ਨਹੀਂ ਹੈ, ਇਹਨਾਂ ਦੇ ਸਿਰ ਤੋਂ ਆ ਬੱਚਿਆਂ ਦਾ ਦੇ ਸਿਰ ਤੋਂ ਸਾਇਆ ਵੀ ਉੱਠੂਗਾ, ਇਹ ਚਾਰ ਜ਼ਿੰਦਗੀਆਂ ਦਾ ਮਤਲਬ ਉਹ। ਤੇ ਸਾਡੇ ਸਮਾਜ ਦੇ ਵਿੱਚ ਜੇ ਮਤਲਬ ਤਿਲ ਫੁੱਲ ਇਕੱਠਾ ਕਰਨ ਲੱਗ ਜਾਈਏ, ਬੜੇ ਬੜੇ ਅੰਬਾਰ ਲੱਗ ਜਾਂਦੇ ਆ। ਇਹਨਾਂ ਨੂੰ ਜੇ ਇਸ ਚੀਜ਼ ਦੀ ਮਤਲਬ ਸਹਾਰਾ ਮਿਲ ਜੇ ਪੈਸੇ ਟਕੇ ਦਾ, ਤਾਂ ਇਹ ਇਹਨਾਂ ਨੂੰ ਮਤਲਬ ਇਹਨਾਂ ਦੇ ਸਿਰ ਤੋਂ ਬਹੁਤ ਵੱਡੀ ਮਤਲਬ ਜਿਹੜੀ ਚਿੰਤਾ ਹੈ ਮਤਲਬ ਉਹ ਦੂਰ ਹੋ ਜੂਗੀ ਔਰ ਬੱਚਿਆਂ ਨੂੰ ਮਤਲਬ ਹੌਸਲਾ ਹੋ ਜਾਵੇ ਵੀ ਪਰਿਵਾਰ ਜਿਹੜਾ ਸਮਾਜ ਹੈ ਉਹ ਪਰਿਵਾਰ ਦੇ ਨਾਲ ਜੁੜਿਆ, ਜਿਸ ਦੇ ਨਾਲ ਮਤਲਬ ਅਸੀਂ ਇਹ ਸਮਝਦੇ ਹਾਂ ਵੀ ਇੱਕ ਵਧੀਆ ਸਮਾਜ ਦੇ ਵਿੱਚ ਦੇ ਦੇ ਪ੍ਰਤੀ ਸਾਡੀ ਇਹ ਮਤਲਬ ਜਿਹੜੀ ਸੋਚ ਹੈ, ਵਿਚਾਰ ਹੈ, ਉਸ ਵਿੱਚ ਜਾ ਰਹੇ ਹਾਂ। ਉਸ ਲਈ ਇਹ ਸਾਰੇ ਜਿਹੜਾ ਆਪਣੇ ਭਾਈਚਾਰਾ ਸਾਡਾ, ਇਹਨਾਂ ਦੀ ਵੀ ਇਹੀ ਉਮੀਦ ਹੈ ਵੀ ਇਹਨਾਂ ਦਾ ਜਿਹੜਾ ਇਲਾਜ ਹੈ ਇਹ ਆਪਦੇ ਵੱਸ ਤੋਂ ਤਾਂ ਬਾਹਰ ਇਹਨਾਂ ਦੇ। ਹੁਣ ਇਹਨਾਂ ਨੂੰ ਬਚਾਉਣਾ ਨਾ ਬਚਾਉਣਾ ਆਪਣੇ ਹੱਥ 'ਚ ਹੈ, ਪੈਸੇ ਵੱਲੋਂ ਬੰਦਾ ਨਹੀਂ ਜਾਣਾ ਚਾਹੀਦਾ ਜੀ।
ਬਿਲਕੁਲ।
ਹੋਰ ਜੀਣਾ ਮਰਨਾ ਤਾਂ ਰੱਬ ਨੇ ਦਿੱਤੀ ਹੈ, ਜਿੰਨੇ ਸਾਹ ਦਿੱਤੇ ਆ। ਤਾਂ ਅਸੀਂ ਮਤਲਬ ਪੂਰੇ ਸਮਾਜ ਨੂੰ ਪੂਰੇ ਮੈਂ ਦੁਬਾਰਾ ਹੱਥ ਜੋੜ ਕੇ ਮਤਲਬ ਅਪੀਲ ਕਰ ਰਿਹਾ ਵੀ ਆਪਾਂ ਪੈਸੇ ਬੰਨੀਓ ਨਾ ਬੰਦੇ ਨੂੰ ਜਾਣ ਦਈਏ। ਤਾਂ ਇਹ ਇਸ ਲਈ ਮਤਲਬ ਤੁਹਾਡਾ ਜਿਹੜਾ ਆਏ ਹੋ ਤੁਸੀਂ ਬਹੁਤ ਧੰਨਵਾਦ।
ਇਹ ਸਨ ਪ੍ਰਵੀਨ।
ਗਰੀਬੀ ਹੈ ਜੀ।
ਇਹਦਾ ਕੋਈ ਬਹੁਤ ਵਧੀਆ ਸਹਿਯੋਗ ਦਿਓ। ਸਾਰੇ ਭਾਈਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਜਿੰਨਾ ਵੀ ਜਿੱਥੇ ਤੱਕ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਜਿਹੜੇ ਭਾਈ ਦੀ ਇਹਦੀ ਹੈਲਪ ਹੋ ਜੇ, ਜਿੰਨੀ ਵੱਧ ਤੋਂ ਵੱਧ ਹੋ ਜੇ। ਘਰੋਂ ਬਿਲਕੁਲ ਲਾਚਾਰ ਨੇ, ਕੋਈ ਕਿਸੇ ਤਰ੍ਹਾਂ ਦੀ ਕੋਈ ਆਮਦਨ ਨਹੀਂ ਹੈਗੀ, ਬਸ ਕਮਾਉਂਦੇ ਨੇ ਤੁਰਤ ਕਮਾਉਂਦੇ ਤੁਰਤ ਖਾਣ ਵਾਲੇ। ਇਹ ਬਿਮਾਰੀ ਨੇ ਘੇਰ ਲਿਆ, ਬੱਚੇ ਛੋਟੇ ਛੋਟੇ ਬੱਚੇ ਨੇ। ਨਹੀਂ, ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਭਾਈਆਂ, ਜਿੱਥੇ ਵੱਧ ਤੋਂ ਵੱਧ ਸ਼ੇਅਰ ਕਰੋ ਅੱਗੇ ਅੱਗੇ ਵੀ ਇਹਦਾ ਕੋਈ ਇਲਾਜ ਹੋ ਜੇ, ਬੱਚਿਆਂ ਦਾ ਕੋਈ ਹੀਲਾ ਬਣ ਜੇ, ਵਿਚਾਰਿਆਂ ਦਾ ਕੋਈ ਇਹਦਾ ਕੋਈ ਚੱਲਦਾ ਰੋਜ਼ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਬਾਈ ਨੇ ਵੀ ਇਹੀ ਬੇਨਤੀ ਕੀਤੀ ਹੈ ਕਿ ਜੋ ਬੱਚੇ ਅੱਜ ਕੱਲ੍ਹ ਪੜ੍ਹਾਈ ਤੋਂ ਵੀ ਵਾਂਝੇ ਰਹਿਣ ਦੀ ਖਸਤਾ ਜਿਹੜੀ ਸਾਹਮਣੇ ਹਾਲਤ ਤੁਸੀਂ ਦੇਖ ਹੀ ਰਹੇ ਹੋ। ਅਸੀਂ ਇੱਕ ਵਾਰ ਹੋਰ ਦਿਖਾ ਦਿੰਦੇ ਹਾਂ ਕਿ ਜਿਹੜਾ ਪਰਿਵਾਰ ਦਾ ਆਪਾਂ ਦੇਖ ਰਹੇ ਹਾਂ ਸਾਹਮਣੇ ਕਿ ਕਿਵੇਂ ਦਾ ਗੁਜ਼ਾਰਾ ਹੈ, ਕਿਵੇਂ ਦਾ ਉਹ ਹੈ। ਕੋਈ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਕੁਛ ਵੀ ਦੇਖਣ ਨੂੰ ਸਾਨੂੰ ਤਾਂ ਕੋਈ ਨਜ਼ਰ ਨਹੀਂ ਆਉਂਦਾ। ਇੱਕ ਭੱਠੀ ਆ, ਉਹਦੇ ਵਿੱਚ ਵੀ ਲੱਕੜਾਂ ਹੈ ਨਹੀਂ, ਲਿਫਾਫੇ ਨਜ਼ਰ ਆਉਂਦੇ ਨੇ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਲੱਕੜਾਂ ਤੱਕ ਇਸ ਪਰਿਵਾਰ ਦੇ ਕੋਲੇ ਹੈ ਨਹੀਂ, ਕਿਉਂਕਿ ਜਿਹੜੀ ਇਹ ਬਿਮਾਰੀ ਹੁੰਦੀ ਹੈ ਇਹਦਾ ਤਾਂ ਨਾਮ ਇਸ ਨਿਊਜ਼ ਪੱਤਰਕਾਰ ਮੂਣਕ, ਮੇਰੇ ਨਾਲ ਸੀਨੀਅਰ ਕੈਮਰਾਮੈਨ ਪ੍ਰਤਾਪ ਸਿੰਘ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇਸ ਪਰਿਵਾਰ ਦੀ ਜ਼ਰੂਰ ਮਦਦ।